ਚੁੱਲ੍ਹੇ ਸਮੇਟਣ ਵਾਲੇ ਜਿਹੜੇ ਕਹਿੰਦੇ ਸੀ ਉਹ ਅੱਜ ਆਪਣਾ ਹੀ ਵੱਖਰਾ ਚੁੱਲਾ ਲੈ ਕੇ ਆਪਣਾ ਹੀ ਤੇ ਆਪਣੀ ਹੀ ਪ੍ਰਧਾਨਗੀ ਬਣਾ ਲਈ ਹੈ ਤੇ ਜਿਸ ਤੋਂ ਬਾਅਦ ਦੱਸਦੀ ਹੈ ਕਿ ਅਕਾਲੀ ਦਲ ਯਾਨੀ ਕਿ ਬਾਦਲ ਲਗਾਤਾਰ ਬਾਕੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਸੀਨੀਅਰ ਮੀਤ ਪ੍ਰਧਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਗੈਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਦੇ ਉੱਤੇ ਜਿਹੜੇ ਕਿ ਲਗਾਤਾਰ ਸਵਾਲ ਚੱਕੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਪਾੜ ਪਾਉਣ ਦੀ ਕੋਸ਼ਿਸ਼ ਹੈ ਜਿਹੜੀ ਕਿ ਲਗਾਤਾਰ ਹੋ ਰਹੀ ਸੀ ਤੇ ਜਿਸ ਤੋਂ ਬਾਅਦ ਆச்சே ਧੋਗਲਾ ਚੜਾ ਕਿ ਜਿਹੜਾ ਬਾਹਰ ਨਿਕਲ ਕੇ ਆਇਆ ਤੇ ਉੱਥੇ ਹੀ ਸਾਫ ਦਾ ਜਥੇਦਾਰ ਗੈਨੀ ਹਰਪੀ ਸਿੰਘ ਦੇ ਉੱਤੇ ਲਗਾਤਾਰ ਬਾਦਲ ਧੜਾ ਜਿਹੜਾ ਕਿ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆ ਅਕਾਲੀ ਦਲ ਇੱਕੋ ਸੀ ਇੱਕੋ ਹੈ ਇੱਕੋ ਰਹੇਗਾ ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਵਾਰੀ ਬੜੇ ਆ ਔਰ ਜਿਹੜੇ ਉੱਥੇ ਪ੍ਰਪੋਜ਼ ਕਰਨ ਵਾਲੇ ਜਿਨ੍ਹਾਂ ਦਾ ਨਾਂ ਕਹਿੰਦੇ ਸੀ ਕਿ ਜੀ ਇਹ ਇਦਾਂ ਨੇ ਬੜੇ ਅਸੀਂ ਧਾਰਮਿਕ ਬੰਦੇ ਲੈ ਕੇ ਆਂਦੇ ਬਾਬਾ ਸਰਬਜੋਤ ਸਿੰਘ ਦੀ ਬੇਟੀ ਇਹਨਾਂ ਨੇ ਨਾਂ ਪ੍ਰਪੋਜ਼ ਕਰ ਰਿਆ ਤੁਸੀਂ ਇਤਿਹਾਸ ਕੱਢ ਲਓ ਕਿ ਜਿੰਨੇ ਅਕਾਲੀ ਦਲ ਬਣੇ ਜਿੰਨਾਂ ਦਾ ਉਹਨਾਂ ਨੇ ਨਾਂ ਪ੍ਰਪੋਜ਼ ਕੀਤਾ ਅੱਜ ਕਿਸੇ ਦੀ ਹੋਂਦ ਹੈਗੀ ਐ ਚਾਰ ਪੰਜ ਦਾ ਵਿੱਚ ਹੀ ਬੈਠੇ ਸੀ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਬਣਾਏ ਐ ਪਰ ਬੜੀ ਮੰਦਭਾਗੀ ਗੱਲ ਹੈ ਕਿ ਕੱਲ ਤੱਕ ਸਭ ਤੋਂ ਉਦੇਸ਼ ਸੀ ਕਿ ਸਾਨੂੰ ਇਹ ਏਕਤਾ ਕਰਨੀ ਐ ਸੀ ਚੁੱਲ੍ਹੇ ਸਬਟਣੇ ਐ ਪਰ ਹੁਣ ਕਰੀਏ ਕੀ ਬੜੀ ਕੌਮ ਦੀ ਮੰਦਭਾਗੀ ਹੈ ਕਿ ਆਦੇਸ਼ ਕਰਨ ਵਾਲਾ ਹੀ ਚੁੱਲ੍ਹੇ ਬਣਾਉਣ ਲੱਗ ਗਿਆ ਉਹਦੇ 'ਚ ਕੀਤਾ ਕੀ ਜਾਵੇ ਇਹ ਸਭ ਤੋਂ ਮੰਦਭਾਗੀ ਗੱਲ ਹੈ ਔਰ ਇਹ ਸਿੱਖਾਂ ਦੇ ਹਿਰਦੇ ਬਲੁਦਰੇ ਗਏ ਐ ਇਸ ਗੱਲ ਤੇ ਕਿ ਇੱਕ ਇਨਸਾਨ ਜੀ ਦੀ ਜ਼ਿੰਮੇਵਾਰੀ ਵੜਦੀ ਸੀ ਜਿਹੜੇ ਆਦੇਸ਼ ਕੀਤਾ ਸੀ ਫਸੀਲ ਤੋਂ ਖੜ ਕੇ ਜਿਹੜਾ ਕਹਿੰਦਾ ਸੀ ਕਿ ਫਲਾਨਾ ਸਿੰਘ ਤੂੰ ਬਹੁਤ ਬੇਈਮਾਨ ਹੈ ਤੂੰ ਝੂਠ ਬੋਲ ਰਿਹਾ ਹੈ ਅੱਜ ਉਹਦੇ ਨਾਮਾਂ ਤੇ ਨਾਲ ਜੱਫੀਆਂ ਪਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਤੁਸੀਂ ਦੇਖ ਲਓ ਜਿਹੜੇ ਪ੍ਰੈਸ ਕਾਨਫਰੰਸ ਵਿੱਚ ਖੜੇ ਐ ਉਹਦੇ ਨਾਲ ਬੈਠੇ ਐ ਉਹ ਕੌਣ ਲੋਕ ਐ ਸੋ ਮੇਰਾ ਮਤਲਬ ਐ ਵੀ ਇਹ ਜਿਹੇ ਦੂਰੇ ਕਰਤਾਰ ਦੇ ਲੋਕਾਂ ਦਾ ਜਿਹੜੇ ਗੱਲ ਕਰਦੇ ਐ ਬੜੀ ਵੱਡੀ ਗੱਲ ਕਰਦੇ ਐ ਕਿ ਅਸੀਂ ਐਸਜੀਪੀਸੀ ਖੋਲਾਂਗੇ ਅਸੀਂ ਨਿਸ਼ਾਨ ਖੋਲਾਂਗੇ ਅਸੀਂ ਦਫਤਰ ਖੋਲਾਂਗੇ ਕਦੇ ਖੋਇਆ ਚੀਜ਼ਾਂ ਖੋਣ ਦਿੰਦੇ ਆ ਸਾਡੇ ਬੱਗਾਂ ਪਾਈਆਂ ਖੋਲਣਗੇ ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇਸ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿੱਥੇ ਉਹ ਆਪ ਆਪ ਦੇ ਦੇਸ਼ ਕਹਿੰਦੇ ਸੀ ਕਿ ਏਕਤਾ ਕਰੋ ਚਿੱਲੇ ਸਬਟੋ ਕਿੱਥੇ ਕਹਿੰਦੇ ਅਸੀਂ ਖੋਲਾਂਗੇ ਹੁਣ ਤੁਸੀਂ ਇੱਥੋਂ ਹਿਸਾਬ ਲਾ ਲੋਗੇ ਉਹ ਕਿਹਦੇ ਇਸ਼ਾਰੇ ਤੇ ਗੱਲਾਂ ਹੋਈਆਂ ਇਕੋ ਸੀ ਇਕੋ ਹੈ ਇਕੋ ਰਹੇਗਾ ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਵਾਰੀ ਬਣੇ ਆ। ਔਰ ਜਿਹੜੇ ਉੱਥੇ ਪ੍ਰਪੋਜ਼ ਕਰਨ ਵਾਲੇ ਜਿਨ੍ਹਾਂ ਦਾ ਨਾਂ ਕਹਿੰਦੇ ਸੀ ਕਿ ਜੀ ਇਹ ਇਦਾਂ ਨੇ ਬੜੇ ਅਸੀਂ ਧਾਰਮਿਕ ਬੰਦੇ ਲੈ ਕੇ ਆਂਦੇ ਬਾਬਾ ਸਰਬਜੋਤ ਸਿੰਘ ਜੀ ਦੀ ਬੇਟੀ ਇਹਨਾਂ ਨੇ ਨਾਂ ਪ੍ਰਪੋਜ਼ ਕਰ ਰਿਆ। ਤੁਸੀਂ ਇਤਿਹਾਸ ਕੱਢ ਲਓ ਕਿ ਜਿੰਨੇ ਅਕਾਲੀ ਦਲ ਬਣੇ ਜਿਨ੍ਹਾਂ ਦਾ ਉਹਨਾਂ ਨੇ ਨਾਂ ਪ੍ਰਪੋਜ਼ ਕੀਤਾ ਅੱਜ ਕਿਸੇ ਦੀ ਖੂਦ ਹੈਗੀ ਆ। ਚਾਰ ਪੰਜ ਦਾ ਵਿੱਚ ਹੀ ਬੈਠੇ ਸੀ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਬਣਾਇਆ ਔਰ ਬੜੀ ਮੰਦ ਭਾਗੀ ਗੱਲ ਹੈ ਕਿ ਕੱਲ ਤੱਕ ਸਭ ਤੋਂ ਉਦੇਸ਼ ਸੀ ਕਿ ਸਾਨੂੰ ਇਹ ਇਕਤਾ ਕਰਨੀ ਆ ਸੀ ਚੁੱਲ੍ਹੇ ਸਬਟਣੇ ਆ ਪਰ ਹੁਣ ਕਰੀਏ ਕੀ ਬੜੀ ਕੌਮ ਦੀ ਬੰਦਪਾਗੀ ਹੈ ਕਿ ਆਦੇਸ਼ ਕਰਨ ਵਾਲਾ ਹੀ ਚੁੱਲ੍ਹੇ ਬਣਾਉਣ ਲੱਗ ਗਿਆ ਉਹਦੇ ਚ ਕੀਤਾ ਕੀ ਜਾਵੇ ਇਹ ਸਭ ਤੋਂ ਬੰਦਪਾਗੀ ਗੱਲ ਹੈ ਔਰ ਇਹ ਸਿੱਖਾਂ ਦੇ ਹਿਰਦੇ ਬਲੁਦਰੇ ਗਏ ਐ ਇਸ ਗੱਲ ਤੇ ਕਿ ਇੱਕ ਇਨਸਾਨ ਜਿਹਦੀ ਜ਼ਿੰਮੇਵਾਰੀ ਵੱਢਦੀ ਸੀ ਜਿਹੜੇ ਆਦੇਸ਼ ਕੀਤਾ ਸੀ ਫਸੀਲ ਤੋਂ ਖੜਕੇ ਜਿਹੜਾ ਕਹਿੰਦਾ ਸੀ ਕਿ ਫਲਾਨਾ ਸਿੰਘ ਤੂੰ ਬਹੁਤ ਬੇਈਮਾਨ ਹੈ ਤੂੰ ਝੂਠ ਬੋਲ ਰਿਹਾ ਹੈ ਅੱਜ ਉਹਦੇ ਨਾਮਾਂ ਤੇ ਨਾਲ ਜੱਫੀਆਂ ਪਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਤੁਸੀਂ ਦੇਖ ਲਓ ਜਿਹੜੇ ਪ੍ਰੈਸ ਕਾਨਫਰੰਸ ਵਿੱਚ ਖੜੇ ਐ ਉਹਦੇ ਨਾਲ ਬੈਠੇ ਐ ਉਹ ਕੌਣ ਲੋਕ ਐ ਸੋ ਮੇਰਾ ਮਤਲਬ ਐ ਵੀ ਇਹ ਜਿਹੇ ਦੂਰੇ ਕਰਦਾਰ ਦੇ ਲੋਕਾਂ ਦਾ ਜਿਹੜੇ ਗੱਲ ਕਰਦੇ ਐ ਬੜੀ ਵੱਡੀ ਗੱਲ ਕਰਦੇ ਐ ਕਿ ਅਸੀਂ ਐਸਜੀਪੀਸੀ ਖੋਲਾਂਗੇ ਅਸੀਂ ਨਿਸ਼ਾਨ ਖੋਲਾਂਗੇ ਅਸੀਂ ਦਫ਼ਤਰ ਖੋਲਾਂਗੇ ਕਦੇ ਖੋਇਆ ਚੀਜ਼ਾਂ ਖੋਣ ਦਿੰਦੇ ਐ ਸਾਡੇ ਵੱਗਾਂ ਪਾਈਆਂ ਖੋਲਣਗੇ ਸੋ ਮੇਰਾ ਕਹਿਣ ਤੋਂ ਭਾਵੇਂ ਕਿ ਇਸ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿੱਥੇ ਉਹ ਆਪ ਆਪ ਦੇ ਦੇਸ਼ ਕਹਿੰਦੇ ਸੀ ਕਿ ਇਕਤਾ ਕਰੋ ਜਿੱਲੇ ਸਬਟੋ ਕਿੱਥੇ ਕਹਦੇ ਅਸੀਂ ਖੋਲਾਂਗੇ ਹੁਣ ਤੁਸੀਂ ਇੱਥੋਂ ਹਸਾਬ ਲਾ ਲੋਗੇ ਉਹ ਕੀਦੇ ਇਸ਼ਾਰੇ ਤੇ ਗੱਲਾਂ ਹੋ